ਅਕਾਲੀ ਬਾਬਾ ਫੂਲਾ ਸਿੰਘ ਇੱਕ ਬਹਾਦਰ Sikh ਜਰਨੈਲ ਸਨ, ਜਿਨ੍ਹਾਂ ਦੇ ਅੱਗੇ Sikh ਹੀ ਨਹੀਂ ਬਲਕਿ ਦੁਸ਼ਮਣ ਫੌਜਾਂ ਜਿਹੜੀਆਂ ਉਹ ਵੀ ਝੁਕ ਜਾਇਆ ਕਰਦੀਆਂ ਸਨ। ਅਕਾਲੀ ਬਾਬਾ ਫੂਲਾ ਸਿੰਘ ਨਿਡਰ ਇੰਨੇ ਹੈ ਕਿ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜਾ ਉਹ ਸਜ਼ਾ ਸੁਣਾਉਣ ਤੋਂ ਗੁਰੇਜ਼ ਨਹੀਂ ਕਰਦੇ। ਅੰਗਰੇਜ਼ ਜਿਹੜੇ ਸਨ ਅਕਾਲੀ ਬਾਬਾ ਫੂਲਾ ਸਿੰਘ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੈ। Waheguru ji ਕਾ Khalsa, Waheguru ji ਕੀ ਫਤਿਹ। 12 ਮਿਸਲਾਂ ਦੇ ਵਿੱਚੋਂ ਨਿਸ਼ਾਨ ਵਾਲੀ ਹੈ ਮਿਸਲ ਦੇ ਨਾਲ ਸੰਬੰਧਿਤ ਲਹਿਰਾ ਗਾਗਾ ਦੇ ਨੇੜੇ ਪਿੰਡ ਸ਼ੀਹਾਂ ਦੇ ਰਹਿਣ ਵਾਲੇ ਭਾਈ ਈਸਰ ਸਿੰਘ ਦੇ ਘਰ 1761 ਈਸਵੀ ਨੂੰ ਇੱਕ ਪੁੱਤਰ ਦਾ ਜਨਮ ਹੋਇਆ, ਜਿਸ ਦਾ ਨਾਮ ਰੱਖਿਆ ਗਿਆ ਫੂਲਾ ਸਿੰਘ। ਔਰ ਉਸ ਦੇ ਜਨਮ ਤੋਂ 1 ਸਾਲ ਬਾਅਦ ਹੀ ਸਿੱਖਾਂ ਨੂੰ ਨੇਸਤਨੋ ਨਬੂਦ ਕਰਨ ਵਾਸਤੇ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਉੱਪਰ ਹਮਲਾ ਕੀਤਾ। ਇਸ ਹਮਲੇ ਦੇ ਦੌਰਾਨ ਸਿੱਖਾਂ ਦਾ ਭਾਰੀ ਨੁਕਸਾਨ ਹੋਇਆ, ਜਿਸ ਨੂੰ ਇਤਿਹਾਸ ਦੇ ਵਿੱਚ ਵੱਡਾ ਘੱਲੂਘਾਰਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਜਿਸ ਦਿਨ 30 ਤੋਂ 35 ਹਜ਼ਾਰ Sikh ਇੱਕੋ ਦਿਨ ਦੇ ਵਿੱਚ ਸ਼ਹੀਦ ਕਰ ਦਿੱਤੇ। ਇਸ ਘੱਲੂਘਾਰੇ ਦੇ ਦੌਰਾਨ ਸਰਦਾਰ ਈਸ਼ਰ ਸਿੰਘ ਜੀ ਸਖਤ ਜ਼ਖਮੀ ਹੋ ਜਾਂਦੇ ਹੈ। ਉਹਨਾਂ ਦੇ ਜ਼ਖਮੀ ਹੋਣ ਤੋਂ ਬਾਅਦ ਉਹਨਾਂ ਨੇ ਆਪਣੇ ਸਰੀਰ ਦੇ ਬਾਰੇ ਦੇਖ ਲਿਆ ਕਿ ਹੁਣ ਛੇਤੀ ਹੀ ਸਰੀਰ ਨੂੰ ਛੱਡਣ ਦਾ ਸਮਾਂ ਆ ਗਿਆ ਹੈ। ਉਹਨਾਂ ਨੇ ਆਪਣੇ ਪੁੱਤਰ ਨੂੰ ਬਾਬਾ ਨੈਣਾ ਸਿੰਘ ਦੀ ਝੋਲੀ ਵਿੱਚ ਪਾ ਦਿੱਤਾ ਔਰ ਆਪ ਉਹ ਅਕਾਲ ਚਲਾਣਾ ਕਰ ਗਏ। ਫੂਲਾ ਸਿੰਘ ਜੀ ਦੀ ਪਰਵਰਿਸ਼ ਬਾਬਾ ਨੈਣਾ ਸਿੰਘ ਨੇ ਕੀਤੀ, ਆਪਣੇ ਨਾਲ ਹੀ ਲੈ ਗਏ ਉਹਨਾਂ ਨੂੰ, ਜਿੱਥੇ ਧਰਮ ਦੀ ਵਿੱਦਿਆ, ਅਧਿਆਤਮਿਕ ਵਿੱਦਿਆ, ਸ਼ਸਤਰ ਵਿੱਦਿਆ, ਸ਼ਸਤਰ ਤੇ ਸ਼ਾਸਤਰ ਦੇ ਵਿੱਚ ਉਹਨਾਂ ਨੇ ਨਿਪੁੰਨ ਕਰ ਦਿੱਤਾ। ਚੜ੍ਹਦੀ ਜਵਾਨੀ ਦੇ ਵਿੱਚ ਹੀ ਫੂਲਾ ਸਿੰਘ ਨੇ ਜਿੱਥੇ ਨਿਤਨੇਮ ਦੀਆਂ ਬਾਣੀਆਂ ਨੂੰ ਕੰਠ ਕਰ ਲਿਆ, ਉੱਥੇ ਸ਼ਸਤਰ ਅਭਿਆਸ ਕਰਨਾ ਸ਼ੁਰੂ ਕੀਤਾ, ਘੋੜਸਵਾਰੀ ਸਿੱਖ ਲਈ ਔਰ ਉਹ ਤੀਰ ਅੰਦਾਜ਼ੀ ਦੇ ਵਿੱਚ ਵੀ ਬੜੇ ਨਿਪੁੰਨ ਯੋਧੇ ਬਣ ਚੁੱਕੇ ਸਨ। ਜਦੋਂ ਕਿ ਬਾਬਾ ਨੈਣਾ ਸਿੰਘ ਜੀ ਅਕਾਲ ਚਲਾਣਾ ਕਰ ਗਏ, ਉਹਨਾਂ ਦੇ ਚਲਾਣਾ ਕਰ ਜਾਣ ਤੋਂ ਬਾਅਦ ਸਮੁੱਚੇ ਹੀ ਜਥੇ ਨੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਆਪਣਾ ਜਥੇਦਾਰ ਮੰਨ ਲਿਆ। ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਖਸੀਅਤ ਪੰਥ ਦੇ ਵਿੱਚ ਕਿਸੇ ਤੋਂ ਲੁਕੀ ਹੋਈ ਨਹੀਂ ਸੀ। ਉਹ ਬੜੇ ਸੱਚੇ ਤੇ ਸੁੱਚੇ ਕਿਰਦਾਰ ਦੇ ਮਾਲਕ ਸਨ, ਬੜੇ ਬਹਾਦਰ ਯੋਧੇ ਸਨ ਔਰ ਗੁਰੂ ਦੇ ਉੱਪਰ ਨਿਸ਼ਚਾ ਰੱਖਣ ਵਾਲੇ ਅਡੋਲ ਸਿੱਦਕੀ Sikh ਵੀ ਸਨ। ਜਿੱਥੇ ਉਹਨਾਂ ਨੂੰ ਜਰਨੈਲ ਦੇ ਤੌਰ ਦੇ ਉੱਪਰ ਯਾਦ ਕੀਤਾ ਜਾਂਦਾ ਹੈ, ਉੱਥੇ ਉਹਨਾਂ ਦੀ ਨਿਡਰਤਾ ਇਸ ਗੱਲ ਤੋਂ ਵੀ ਵੇਖੀ ਜਾ ਸਕਦੀ ਹੈ ਕਿ ਸਮੇਂ ਦੇ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਚੈਲੰਜ ਕਰ ਦਿਆ ਕਰਦੇ ਸਨ। ਉਹਨਾਂ ਦੇ ਸਾਹਮਣੇ ਕੋਈ ਵੀ ਉੱਚੀ ਆਵਾਜ਼ ਦੇ ਵਿੱਚ ਗੱਲ ਨਹੀਂ ਸੀ ਕਰਦਾ, ਸਾਰੇ ਉਹਨਾਂ ਦੇ ਅੱਗੇ ਝੁਕਦੇ ਸਨ, ਸਾਰਾ ਪੰਥ ਜਿਹੜਾ ਉਹਨਾਂ ਦਾ ਸਤਿਕਾਰ ਕਰਦਾ ਸੀ। ਜਿੱਥੇ ਪੰਥ ਜਿਹੜਾ ਉਹਨਾਂ ਦਾ ਸਤਿਕਾਰ ਕਰਦਾ ਸੀ, ਇਹਦੇ ਨਾਲ ਨਾਲ ਦੁਸ਼ਮਣ ਦੀਆਂ ਫੌਜਾਂ ਜਿਹੜੀਆਂ ਨੇ ਉਹ ਵੀ ਅਕਾਲੀ ਬਾਬਾ ਫੂਲਾ ਸਿੰਘ ਦਾ ਸਤਿਕਾਰ ਕਰਦੀਆਂ ਸੀ। ਉਹਨਾਂ ਦਾ ਰਾਜਨੀਤਿਕ ਕੱਦ ਇੰਨਾ ਉੱਚਾ ਸੀ, ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਭੰਗੀ ਸਰਦਾਰਾਂ ਦੇ ਵਿੱਚ ਇੱਕ ਖੂਨੀ ਟਕਰਾਅ ਹੋਣ ਲੱਗਾ, ਜੰਗ ਹੋਣ ਲੱਗੀ, ਤਾਂ ਵਿੱਚ ਆਣ ਕੇ ਅਕਾਲੀ ਬਾਬਾ ਫੂਲਾ ਸਿੰਘ ਖੜ੍ਹ ਜਾਂਦੇ ਹੈ ਔਰ ਦੋਹਾਂ ਧਿਰਾਂ ਨੂੰ ਜੰਗ ਕਰਨ ਤੋਂ ਰੋਕ ਦਿੰਦੇ ਹੈ ਔਰ ਵਿੱਚ ਪੈ ਕੇ ਦੋਵਾਂ ਦਾ ਜਿਹੜਾ ਉਹ ਸਮਝੌਤਾ ਕਰਵਾ ਦਿੱਤਾ ਜਾਂਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹਨਾਂ ਦੀਆਂ ਜਿੱਤਾਂ ਦੇ ਵਿੱਚ ਅਹਿਮ ਯੋਗਦਾਨ ਪਾਇਆ ਔਰ ਹਕੀਕਤ ਇਹ ਸੀ ਹਰ ਜਿੱਤ ਦੇ ਵਿੱਚ ਅੱਗੇ ਵੱਧ ਕੇ ਉਹਨਾਂ ਨੇ ਮੁਹਿੰਮ ਦੇ ਵਿੱਚ ਹਿੱਸਾ ਲਿਆ।
ਚਾਹੇ ਨੌਸ਼ਹਿਰੇ ਦੀ ਹੋਵੇ, ਚਾਹੇ ਪਿਸ਼ਾਵਰ ਦੀ ਹੋਵੇ, ਕਸ਼ਮੀਰ ਦੀ ਹੋਵੇ, ਕਿਸੇ ਵੀ ਪ੍ਰਕਾਰ ਦੀ ਜੰਗ ਹੋਵੇ, ਅਕਾਲੀ ਬਾਬਾ ਫੂਲਾ ਸਿੰਘ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਪਿਸ਼ਾਵਰ ਦੇ ਉੱਪਰ ਹਮਲਾ ਕਰਨ ਵਾਸਤੇ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲੋਂ ਆਗਿਆ ਮੰਗੀ ਤੇ ਅਰਦਾਸ ਕਰਵਾਈ, ਤਾਂ ਅਕਾਲੀ ਬਾਬਾ ਫੂਲਾ ਸਿੰਘ ਨੇ ਕਿਹਾ, ਰਣਜੀਤ ਸਿੰਘ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਉੱਪਰ, ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਸੋਨਾ ਚੜਾਉਣਾ ਹੈ, ਇਹ Khalsa ਪੰਥ ਨੂੰ ਸੇਵਾ ਕਰਨੀ ਚਾਹੀਦੀ ਹੈ। ਔਰ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਜਿੰਨਾ ਵੀ ਸੋਨਾ ਪਿਸ਼ਾਵਰ ਵਿੱਚੋਂ ਆਵੇਗਾ, ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਚੜਾ ਦਿਆਂਗੇ। ਔਰ ਇਸੇ ਤਰ੍ਹਾਂ ਦੇ ਨਾਲ ਹੀ ਹੋਇਆ। ਅਕਾਲੀ ਬਾਬਾ ਫੂਲਾ ਸਿੰਘ ਦੀ ਅਗਵਾਈ ਦੇ ਹੇਠ ਪਿਸ਼ਾਵਰ ਦੇ ਉੱਪਰ ਹਮਲਾ ਕਰਕੇ ਜਿੱਤਿਆ ਗਿਆ ਔਰ ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਸੋਨਾ ਚੜਾਉਣ ਦੀ ਸੇਵਾ ਵੀ ਉਹਨਾਂ ਦੀ ਨਿਗਰਾਨੀ ਹੇਠ ਹੀ ਹੋਈ ਸੀ। ਦੂਸਰੇ ਪਾਸੇ ਅੰਗਰੇਜ਼ ਜਿਹੜੇ ਸਨ, ਵਾਹੋਦਾਹੀ Punjab ਵਾਲੇ ਪਾਸੇ ਨੂੰ ਆ ਰਹੇ ਸਨ, ਪਰ ਉਹਨਾਂ ਸਿੱਖਾਂ ਦੇ ਕੋਲੋਂ ਡਰਦੇ ਵੀ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਵੱਡੀ ਤਾਕਤ ਹੋਣ ਕਰਕੇ ਉਹ Punjab ਦੇ ਵਿੱਚ ਦਾਖਲ ਹੋਣ ਤੋਂ ਡਰਦੇ ਸੀ। ਉਹਨਾਂ ਦੇ ਨਾਲ ਸੰਧੀ ਕਰਨ ਦੀ ਗੱਲ ਚੱਲੀ ਤਾਂ ਉਸ ਵੇਲੇ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਚਾਹੁੰਦੇ ਸੀ ਕਿ Khalsa ਰਾਜ ਦੀ ਸਰਹੱਦ ਜਿਹੜੀ ਹੈ ਉਹ ਦਰਿਆ ਜਮਨਾ ਤੱਕ ਹੋਣੀ ਚਾਹੀਦੀ ਹੈ, ਪਰ ਜਿਸ ਵੇਲੇ ਦੇ ਨਾਲ ਮਜਬੂਰੀ ਵਸ ਸਤਲੁਜ ਦਰਿਆ ਨੂੰ ਹੱਦਬੰਦੀ ਮੰਨ ਲਿਆ ਗਿਆ ਤੇ ਅੰਗਰੇਜ਼ਾਂ ਨੇ ਆਣ ਕੇ ਸਤਲੁਜ ਤੋਂ ਪਰੇ ਤੱਕ ਡੇਰੇ ਜਿਹੜੇ ਉਹ ਲਾ ਲਏ। ਉਸ ਵੇਲੇ ਦੇ ਦੌਰਾਨ ਅਕਾਲੀ ਬਾਬਾ ਫੂਲਾ ਸਿੰਘ ਨਹੀਂ ਸੀ ਚਾਹੁੰਦੇ ਕਿ ਅੰਗਰੇਜ਼ ਦੇ ਨਾਲ ਐਸੀ ਸੰਧੀ ਹੋਣੀ ਚਾਹੀਦੀ ਹੈ, ਪਰ ਇਸ ਸੰਧੀ ਤੋਂ ਨਾਰਾਜ਼ ਹੋ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਦਮਦਮਾ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਇਤਿਆਦਿਕ ਥਾਵਾਂ ਦੇ ਉੱਪਰ ਜਾ ਕੇ Sikhi ਦਾ ਪ੍ਰਚਾਰ ਕਰਨ ਲੱਗ ਗਏ। ਅੰਗਰੇਜ਼ ਜਿਹੜਾ ਸੀ ਉਹਨਾਂ ਦੇ ਖੁੱਲ੍ਹੇਆਮ ਤੁਰੇ ਫਿਰਨ ਤੋਂ ਡਰਦਾ ਸੀ ਔਰ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਰਿਹਾ ਸੀ ਕਿ ਅਕਾਲੀ ਬਾਬਾ ਫੂਲਾ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਇਜਾਜ਼ਤ ਸਾਨੂੰ ਦੇ ਦੇਣੀ ਚਾਹੀਦੀ ਹੈ। ਬਲਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਵੇਲੇ ਬਾਬਾ ਸਾਹਿਬ ਸਿੰਘ ਬੇਦੀ ਨੂੰ ਭੇਜ ਕੇ ਔਰ ਇੱਕ ਬੇਨਤੀ ਪੱਤਰ ਭੇਜਿਆ ਕਿ ਤੁਸੀਂ Khalsa ਰਾਜ ਦੀ ਸਰਹੱਦ ਦੇ ਅੰਦਰ ਆਣ ਕੇ ਵਿਚਰਨਾ ਕਰੋ, ਔਰ ਅਕਾਲੀ ਬਾਬਾ ਫੂਲਾ ਸਿੰਘ ਫਿਰ ਸ਼੍ਰੀ ਅੰਮ੍ਰਿਤਸਰ ਆ ਜਾਂਦੇ ਆ। ਜਿਸ ਵੇਲੇ ਦੇ ਨਾਲ ਰਣਜੀਤ ਸਿੰਘ ਨੂੰ ਉੱਚੇ ਅਹੁਦੇ ਦਿੱਤੇ ਔਰ ਮੋਰਾਂ ਦਾ ਨਾਚ ਵੇਖਿਆ ਤਾਂ ਇਸ ਤੋਂ ਅਕਾਲੀ ਬਾਬਾ ਫੂਲਾ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਅਰਦਾਸ ਕਰਨ ਤੋਂ ਇਨਕਾਰ ਕਰ ਦਿੱਤਾ ਔਰ ਉਹਨੂੰ ਤਨਖਾਹੀਆ ਕਰਾਰ ਜਿਹੜਾ ਦੇ ਦਿੱਤਾ ਗਿਆ। ਔਰ ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਉਸੇ ਵੇਲੇ ਦੇ ਨਾਲ ਜਲਦੀ ਦੇ ਨਾਲ ਦੌੜਿਆ ਹੋਇਆ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ ਆਇਆ ਤੇ ਅਕਾਲੀ ਬਾਬਾ ਫੂਲਾ ਸਿੰਘ ਦੀ ਨਿਡਰਤਾ ਇੰਨੀ ਜ਼ਿਆਦੀ ਹੈ ਕਿ ਉਹਨਾਂ ਨੇ 100 ਕੋਰੜੇ ਮਾਰਨ ਦਾ ਹੁਕਮ ਸੁਣਾ ਦਿੱਤਾ, ਫੈਸਲਾ ਸੁਣਾ ਦਿੱਤਾ। ਜਦੋਂ ਇਮਲੀ ਦੇ ਦਰਖਤ ਨਾਲ ਬੰਨ੍ਹ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰਨ ਲੱਗੇ ਤਾਂ Sikh ਸੰਗਤਾਂ ਨੇ ਕਿਹਾ ਕਿ ਅਕਾਲੀ ਜੀ, ਜਦੋਂ ਬਾਦਸ਼ਾਹ ਕੋਰੜੇ ਖਾਣ ਵਾਸਤੇ ਤਿਆਰ ਹੋਵੇ ਤਾਂ ਇਹਨੂੰ ਬਖਸ਼ ਦੇਣਾ ਚਾਹੀਦਾ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਉਸ ਵੇਲੇ ਉਹਨਾਂ ਨੂੰ ਮਾਫ ਕੀਤਾ। ਇੰਨੀ ਵੱਡੀ ਹੈਸੀਅਤ ਦੇ ਮਾਲਕ ਸੀ ਅਕਾਲੀ ਬਾਬਾ ਫੂਲਾ ਸਿੰਘ ਜੀ।
ਔਰ ਅੰਗਰੇਜ਼ ਵੀ ਜਿਹੜੇ ਸਨ ਉਹਨਾਂ ਦੇ ਨਾਮ ਤੋਂ ਡਰਦੇ ਪਏ ਸਨ, ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ। ਜਿਸ ਵੇਲੇ ਦੇ ਨਾਲ ਕਾਬਲ ਦੇ ਬਾਦਸ਼ਾਹ ਮੁਹੰਮਦ ਅਜ਼ੀਜ਼ ਖਾਨ ਨੇ ਆਪਣੀ ਵੱਡੀ ਗਿਣਤੀ ਵਿੱਚ ਫੌਜ ਇਕੱਠੀ ਕੀਤੀ, ਜਿਹਾਦ ਦੇ ਨਾਮ ਦੇ ਉੱਪਰ ਨਾਅਰਾ ਲਾਇਆ ਔਰ ਆਪਣੀ ਵੱਡੀ ਗਿਣਤੀ ਵਿੱਚ ਫੌਜ ਇਕੱਠੀ ਕਰਕੇ ਉਹਨੇ ਪਿਸ਼ਾਵਰ ਦੇ ਉੱਪਰ ਹਮਲਾ ਕਰਤਾ। ਦਰਿਆ ਅਟਕ ਤੱਕ ਆਣ ਕੇ ਉਹਨੇ ਆਪਣੇ ਝੰਡੇ ਜਿਹੜੇ ਸਨ ਗੱਡ ਦਿੱਤੇ ਔਰ ਜਿੱਥੇ ਸਿੱਖਾਂ ਦਾ ਰਾਜ ਸੀ, ਖਾਲਸੇ ਦਾ ਰਾਜ ਸੀ, ਉਹਨੇ ਆਣ ਕੇ ਉੱਥੇ ਦੁਬਾਰਾ ਤੋਂ ਕਬਜ਼ਾ ਕਰ ਲਿਆ। ਜਦੋਂ ਇਸ ਗੱਲ ਦਾ ਪਤਾ ਮਹਾਰਾਜਾ ਰਣਜੀਤ ਸਿੰਘ ਨੂੰ ਲੱਗਾ ਤਾਂ ਉਹਨਾਂ ਨੇ ਆਪਣੀਆਂ ਫੌਜਾਂ ਭੇਜਣੀਆਂ ਸ਼ੁਰੂ ਕੀਤੀਆਂ। ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਉਸ ਵੇਲੇ ਭੇਜਿਆ ਗਿਆ, ਦੇਸਾ ਸਿੰਘ ਮਜੀਠੀਆ ਭੇਜੇ ਗਏ, ਫਤਿਹ ਸਿੰਘ ਆਹਲੂਵਾਲੀਆ ਔਰ ਨਾਲ ਹੀ ਉਹਨਾਂ ਦੇ ਅਕਾਲੀ ਬਾਬਾ ਫੂਲਾ ਸਿੰਘ ਜੀ, ਔਰ ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਆਪ ਵੀ ਆਪਣੀ ਫੌਜ ਲੈ ਕੇ ਮਗਰੇ ਹੀ ਚੱਲ ਪੈਂਦੇ ਆ। ਜਿਸ ਵੇਲੇ ਦੇ ਨਾਲ ਸਰਦਾਰ ਹਰੀ ਸਿੰਘ ਨਲੂਆ ਜਾਂਦੇ ਆ ਤਾਂ ਅਟਕ ਦਰਿਆ ਦੇ ਕੰਢੇ ਦੇ ਉੱਪਰ ਜਿਹੜਾ ਜਹਾਂਗੀਰ ਦਾ ਕਿਲ੍ਹਾ ਬਣਿਆ ਹੋਇਆ ਸੀ, ਅਟਕ ਦਰਿਆ ਇਹਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਦੋ ਦਰਿਆ ਆਣ ਕੇ ਇਕੱਠੇ ਹੋ ਜਾਂਦੇ, ਦਰਿਆਏ ਸਿੰਧ ਤੇ ਦਰਿਆਏ ਲੁੰਡਾ। ਜਿੱਥੇ ਆਣ ਕੇ ਇਕੱਠੇ ਹੁੰਦੇ ਉਸ ਦਰਿਆ ਦਾ ਜਿਹੜਾ ਘੇਰਾ ਬੜਾ ਵਿਸ਼ਾਲ ਹੋ ਜਾਂਦਾ ਹੈ ਔਰ ਆਉਣ ਜਾਣ ਵਾਲੇ ਰਾਹੀਆਂ ਦੇ ਵਾਸਤੇ ਅਟਕ ਪਾਉਂਦਾ, ਇਸ ਕਰਕੇ ਇਹਦਾ ਨਾਂ ਅਟਕ ਦਰਿਆ ਜਿਹੜਾ ਉਦੋਂ ਪ੍ਰਸਿੱਧ ਹੋ ਗਿਆ ਸੀ। ਔਰ ਉੱਥੇ ਜਿੱਥੇ ਜਹਾਂਗੀਰ ਦਾ ਕਿਲ੍ਹਾ ਬਣਿਆ ਹੋਇਆ ਸੀ, ਕਾਬਲ ਦੇ ਬਾਦਸ਼ਾਹ ਮੁਹੰਮਦ ਅਜ਼ੀਜ਼ ਖਾਨ ਨੇ ਉੱਥੇ ਆਣ ਕੇ ਕਬਜ਼ਾ ਕਰ ਲਿਆ, ਉਹਦੀਆਂ ਫੌਜਾਂ ਆ ਗਈਆਂ। ਜਿਸ ਵੇਲੇ ਦੇ ਨਾਲ ਸਰਦਾਰ ਹਰੀ ਸਿੰਘ ਨਲੂਆ ਜੀ ਗਏ ਔਰ ਇੱਕ ਝੜਪ ਤੋਂ ਬਾਅਦ ਭਾਵੇਂ ਕਿ ਸਰਦਾਰ ਹਰੀ ਸਿੰਘ ਨਲੂਏ ਨੇ ਜਹਾਂਗੀਰੀ ਕਿਲ੍ਹੇ ਦੇ ਉੱਪਰ ਕਬਜ਼ਾ ਕਰ ਲਿਆ, ਉਸ ਤੋਂ ਬਾਅਦ ਫੌਜਾਂ ਨੇ ਆਣ ਕੇ ਉਹਨੂੰ ਘੇਰਾ ਪਾ ਲਿਆ ਔਰ ਸਰਦਾਰ ਹਰੀ ਸਿੰਘ ਨਲੂਆ ਫੌਜਾਂ ਸਮੇਤ ਕਿਲ੍ਹੇ ਦੇ ਵਿੱਚ ਘਿਰ ਜਾਂਦੇ ਆ। ਘਿਰਨ ਤੋਂ ਬਾਅਦ ਜਿਹੜਾ ਅਟਕ ਦਰਿਆ ਦੇ ਉੱਪਰ ਬੇੜੀਆਂ ਦਾ ਪੁਲ ਬੱਝਾ ਹੋਇਆ ਸੀ, ਉਸ ਬੇੜੀਆਂ ਦੇ ਬੱਝੇ ਹੋਏ ਪੁਲ ਨੂੰ ਅਫਗਾਨ ਫੌਜਾਂ ਦੇ ਵੱਲੋਂ ਤੋੜ ਦਿੱਤਾ ਗਿਆ ਤਾਂ ਕਿ Khalsa ਫੌਜ ਉੱਧਰ ਨਾ ਆ ਸਕੇ। ਜਿਸ ਵੇਲੇ ਦੇ ਨਾਲ ਸਿੱਖ ਫੌਜਾਂ ਅਟਕ ਦਰਿਆ ਦੇ ਕੰਢੇ ਤੇ ਪਹੁੰਚਦੀਆਂ, ਟੁੱਟਾ ਹੋਇਆ ਬੇੜੀਆਂ ਦਾ ਪੁਲ ਵੇਖਦੀਆਂ ਔਰ ਸਿੱਖਾਂ ਨੂੰ ਉਸ ਵੇਲੇ ਬੜੀ ਫਿਕਰ ਹੁੰਦੀ ਹੈ ਕਿ ਸਿੱਖ ਫੌਜਾਂ ਉੱਧਰ ਘਿਰੀਆਂ ਹੋਈਆਂ ਨੇ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਅਰਦਾਸ ਕੀਤੀ। ਅਰਦਾਸ ਕਰਕੇ ਉਹਨਾਂ ਨੇ ਐਸਾ ਰਸਤਾ ਲੱਭਿਆ ਜਿਸ ਰਸਤੇ ਥਾਣੀ ਆਮ ਕਰਕੇ ਦਰਿਆਵਾਂ ਦੇ ਵਿੱਚ ਪੱਤਨ ਬਣੇ ਹੁੰਦੇ ਆ, ਜਿੱਥੋਂ ਦੀ ਦਰਿਆ ਨੂੰ ਪਾਰ ਕਰਨਾ ਥੋੜ੍ਹਾ ਸੁਖੈਨ ਹੁੰਦਾ ਹੈ। ਉੱਥੋਂ ਜਾ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਇੱਕ ਪੱਤਨ ਲੱਭ ਕੇ ਨਾਲ ਹੀ ਮਗਰ ਸਿੱਖ ਫੌਜਾਂ ਨੂੰ ਇਸ਼ਾਰਾ ਕੀਤਾ ਔਰ ਸਿੱਖ ਫੌਜਾਂ ਦਰਿਆ ਤੋਂ ਪਰਲੇ ਬੰਨੇ ਨਿਕਲ ਜਾਂਦੀਆਂ। ਜਦੋਂ ਸਿੱਖ ਫੌਜਾਂ ਆਉਂਦੀਆਂ ਤੇ ਇਹ ਵੇਖ ਕੇ ਅਫਗਾਨ ਫੌਜਾਂ ਜਿਹੜੀਆਂ ਉੱਥੋਂ ਦੌੜ ਜਾਂਦੀਆਂ ਔਰ ਸਰਦਾਰ ਹਰੀ ਸਿੰਘ ਨਲੂਆ ਵੀ ਕਿਲ੍ਹੇ ਤੋਂ ਬਾਹਰ ਆ ਜਾਂਦੇ ਆ। ਭਾਵੇਂ ਕਿ ਆਰਜੀ ਤੌਰ ਦੇ ਉੱਪਰ ਸਿੱਖਾਂ ਦੀ ਜਿੱਤ ਹੋ ਚੁੱਕੀ ਸੀ, ਪਰ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹਾਦ ਦੇ ਨਾਮ ਦੇ ਉੱਪਰ ਅਜ਼ੀਜ਼ ਖਾਨ ਨੇ ਫੌਜ ਜਿਹੜੀ ਇਕੱਠੀ ਕੀਤੀ ਸੀ, ਉਹਨਾਂ ਨੇ ਅਜੇ ਵੀ ਮੋਰਚਾਬੰਦੀ ਕੀਤੀ ਹੋਈ ਸੀ। 14 ਮਾਰਚ 1823 ਦਾ ਉਹ ਦਿਨ ਚੜ੍ਹਦਾ ਏ ਜਿਸ ਵੇਲੇ ਦੇ ਨਾਲ ਅੰਮ੍ਰਿਤ ਵੇਲੇ ਆਸਾ ਜੀ ਕੀ ਵਾਰ ਦੇ ਕੀਰਤਨ ਤੋਂ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ ਦੀਵਾਨ ਦੀ ਸਮਾਪਤੀ ਹੁੰਦੀ ਹੈ। ਉਸ ਵੇਲੇ ਦੇ ਨਾਲ ਫਿਰ ਚਰਚਾ ਹੁੰਦੀ ਹੈ ਕਿ ਅਸੀਂ ਭਾਵੇਂ ਜਿੱਤ ਚੁੱਕੇ ਹਾਂ, ਪਰ ਅਜੇ ਵੀ ਮੁਹੰਮਦ ਅਜ਼ੀਜ਼ ਖਾਨ ਦੀਆਂ ਫੌਜਾਂ ਜਿਹੜੀਆਂ ਮੋਰਚੇ ਲਾ ਕੇ ਬੈਠੀਆਂ ਹੋਈਆਂ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਕਿਹਾ ਕਿ ਅਸੀਂ ਆਉਂਦੇ ਹਾਂ, ਅਫਗਾਨ ਭੱਜ ਜਾਂਦੇ ਆ, ਜਦੋਂ ਅਸੀਂ ਵਾਪਸ ਲਾਹੌਰ ਚਲੇ ਜਾਂਦੇ ਹਾਂ, ਅਫਗਾਨ ਫੇਰ ਆ ਜਾਂਦੇ ਆ। ਕਿਉਂ ਨਾ ਇੱਕ ਅੰਤਮ ਯੁੱਧ ਜਿਹੜਾ ਏ ਉਹ ਇਹਨਾਂ ਦੇ ਨਾਲ ਅੱਜ ਲੜ ਹੀ ਲੈਣਾ ਚਾਹੀਦਾ ਏ। ਜੇ ਤੇ Khalsa ਫੌਜਾਂ ਜਿੱਤਣਗੀਆਂ ਤੇ ਸਦਾ ਵਾਸਤੇ ਇੱਥੇ Khalsa ਫੌਜਾਂ ਦੇ ਨਿਸ਼ਾਨ ਜਿਹੜੇ ਝੁਲਾਏ ਜਾਣਗੇ, ਤੇ ਜੇ ਅਸੀਂ ਹਾਰ ਕੇ ਵਾਪਸ ਚਲੇ ਜਾਂਦੇ ਹਾਂ ਤੇ ਇਹ ਇਲਾਕਾ ਕਾਬਲ ਦੇ ਅਧੀਨ ਆ ਜਾਵੇਗਾ। ਪਰ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਆਏ ਹਾਂ, ਅਸੀਂ ਹਾਰ ਕੇ ਕਦੇ ਵਾਪਸ ਨਹੀਂ ਜਾਵਾਂਗੇ। ਫੈਸਲਾ ਹੋ ਜਾਂਦਾ ਹੈ ਕਿ ਅੱਜ ਅੰਤਿਮ ਯੁੱਧ ਜਿਹੜਾ ਉਹ ਲੜ ਲਿਆ ਜਾਵੇ। ਦੂਸਰੇ ਪਾਸੇ ਮੁਹੰਮਦ ਅਜ਼ੀਜ਼ ਖਾਨ ਦੀਆਂ ਫੌਜਾਂ ਨੌਸ਼ਹਿਰੇ ਦੀਆਂ ਪਹਾੜੀਆਂ ਦੇ ਵਿੱਚ ਵੱਡੇ ਪੱਧਰ ਤੇ ਮੋਰਚਾਬੰਦੀ ਕਰਕੇ ਬੈਠੀਆਂ ਹੋਈਆਂ ਸੀ। Sikh ਫੌਜਾਂ ਨੂੰ ਕੂਚ ਕਰਨ ਦਾ ਹੁਕਮ ਦਿੱਤਾ ਜਾਂਦਾ ਹੈ। ਸਾਰਿਆਂ ਤੋਂ ਅੱਗੇ ਅਕਾਲੀ ਜਥਾ ਤੇ ਉਹਨਾਂ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਅਰਦਾਸਾ ਸੋਧ ਕੇ ਸਵਾਰ ਹੋ ਕੇ ਤੇ ਅੱਗੇ ਨੂੰ ਵਧਣ ਦੇ ਵਾਸਤੇ ਤਿਆਰ ਹੁੰਦੇ ਐ। ਨਾਲ ਉਹਨਾਂ ਦੇ ਹੋਰ Sikh ਜਰਨੈਲ ਤੇ Sikh ਫੌਜਾਂ ਜਿਹੜੀਆਂ ਤਿਆਰ ਸੀ। ਉਸ ਵੇਲੇ ਇੱਕ ਸੂਹੀਏ ਨੇ ਆਣ ਕੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਖਬਰ ਦਿੱਤੀ ਹੈ, ਕੰਨ ਦੇ ਵਿੱਚ ਕੁਝ ਕਿਹਾ ਹੈ। ਤਾਂ ਉਸ ਵੇਲੇ ਛੇਤੀ ਦੇ ਨਾਲ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਘੋੜਾ ਦੌੜਾ ਕੇ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ ਆਣ ਕੇ ਕਹਿੰਦੇ ਕਿ ਅਕਾਲੀ ਜੀ, ਆਪਣੀਆਂ ਤੋਪਾਂ, ਆਪਣਾ ਅਸਲਾ ਅਜੇ ਜਿਹੜਾ ਉਹ ਨਹੀਂ ਆਇਆ। ਸਾਹਮਣੇ ਦੁਸ਼ਮਣ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਅਸਲਾ ਹੈ, ਤੋਪਾਂ ਹੈ, ਸਾਡਾ ਅਸਲਾ, ਸਾਡੀਆਂ ਤੋਪਾਂ ਅਜੇ ਪਿੱਛੇ ਰਹਿ ਗਈਆਂ, ਕਿਉਂ ਨਾ ਹਮਲਾ ਕੁਝ ਦੇਰ ਵਾਸਤੇ ਰੋਕ ਦਿੱਤਾ ਜਾਏ। ਅਕਾਲੀ ਬਾਬਾ ਫੂਲਾ ਸਿੰਘ ਰੋਬ ਦੇ ਵਿੱਚ ਆ ਗਏ। ਰੋਬ ਵਿੱਚ ਆਣ ਕੇ ਕਹਿਣ ਲੱਗੇ, ਕਹਿੰਦੇ ਕਾਣਿਆ, ਮੈਂ ਅਰਦਾਸ ਕਰ ਚੁੱਕਾ ਹਾਂ, ਤੂੰ ਰਾਜਨੀਤਿਕ ਬੰਦਾ ਏ, ਤੇਰੀ ਮਰਜ਼ੀ ਏ, ਤੂੰ ਆਉਣਾ ਆ, ਨਹੀਂ ਆਉਣਾ ਨਾ ਆ, ਪਰ ਮੈਂ ਗੁਰੂ ਦਾ Sikh ਹਾਂ, ਗੁਰੂ ਦੇ ਸਨਮੁਖ ਅਰਦਾਸ ਕੀਤੀ ਹੈ, ਅਰਦਾਸ ਕਰਕੇ ਮੈਂ ਪਿੱਛੇ ਨਹੀਂ ਹਟਾਂਗਾ। ਤੈਨੂੰ ਤੇਰੀਆਂ ਤੋਪਾਂ ਤੇ ਤੈਨੂੰ ਤੇਰੇ ਅਸਲੇ ਤੇ ਮਾਣ ਹੋਵੇਗਾ, ਪਰ ਮੈਨੂੰ ਗੁਰੂ ਦੇ ਉੱਪਰ ਮਾਣ ਹੈ, ਗੁਰੂ ਦੇ ਉੱਪਰ ਭਰੋਸਾ ਹੈ, ਇਸ ਕਰਕੇ ਮੈਂ ਹਮਲਾ ਕਰਨ ਵਾਸਤੇ ਚੱਲਿਆ, ਮੈਂ ਅਰਦਾਸ ਕਰਕੇ ਪਿੱਛੇ ਨਹੀਂ ਹਟ ਸਕਦਾ। ਸਾਰਿਆਂ ਤੋਂ ਅੱਗੇ ਅਕਾਲੀ ਜਥਾ ਤੁਰਦਾ ਹੈ ਔਰ ਉਸ ਵੇਲੇ ਅਜ਼ੀਜ਼ ਖਾਂ ਦੀਆਂ ਤੋਪਾਂ ਜਿਹੜੀਆਂ ਨੇ ਅੱਗ ਵਰ੍ਹਾ ਰਹੀਆਂ ਸੀ, ਗੋਲੀਆਂ ਵਰਸ ਰਹੀਆਂ ਸੀ। ਅਕਾਲੀ ਬਾਬਾ ਫੂਲਾ ਸਿੰਘ ਦੀ ਨੀਤੀ ਦੇ ਮੁਤਾਬਕ ਉਹਨਾਂ ਨੇ ਗੋਲੀਆਂ ਦੀ ਪਰਵਾਹ ਨਾ ਕਰਦੇ ਹੋਏ, ਤੋਪਾਂ ਦੀ ਪਰਵਾਹ ਨਾ ਕਰਦੇ ਹੋਏ ਸਿੱਧਾ ਹੀ ਮੋਰਚਿਆਂ ਦੇ ਉੱਪਰ ਜਾ ਕੇ ਹਮਲਾ ਜਿਹੜਾ ਉਹ ਕਰ ਦਿੱਤਾ, ਜਿੱਥੋਂ ਉਹ ਤੋਪਾਂ ਚੱਲ ਰਹੀਆਂ ਸੀ। ਔਰ ਛੇਤੀ ਦੇ ਨਾਲ ਜਾ ਕੇ ਮੋਰਚਿਆਂ ਦੇ ਵਿੱਚ ਜਦੋਂ ਵੜ ਗਏ, ਜਿਹੜੀਆਂ ਤੋਪਾਂ ਦੇ ਗੋਲੇ ਸੀ ਉਹ ਅਕਾਲੀ ਬਾਬਾ ਫੂਲਾ ਸਿੰਘ ਤੇ ਉਹਨਾਂ ਦੇ ਜਥੇ ਦੇ ਉੱਪਰ ਦੀ ਹੋ ਕੇ ਅੱਗੇ ਨੂੰ ਡਿੱਗਣ ਲੱਗ ਗਏ ਔਰ ਜਾ ਕੇ ਮੋਰਚਿਆਂ ਦੇ ਵਿੱਚ ਹੱਥੋਂ ਹੱਥ ਦੀ ਲੜਾਈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤੋਪਾਂ ਚੱਲਣੀਆਂ ਬੰਦ ਹੋ ਗਈਆਂ ਤੇ ਬਾਕੀ Sikh ਫੌਜਾਂ ਜਿਹੜੀਆਂ ਉਹ ਵੀ ਅੱਗੇ ਵਧਣ ਲੱਗ ਜਾਂਦੀਆਂ। ਉੱਥੇ ਭਿਆਨਕ ਜਿਹੜੀ ਜੰਗ ਹੁੰਦੀ ਹੈ, ਬੜੀ ਖੂਨੀ ਜੰਗ ਹੁੰਦੀ ਹੈ, ਵੱਡੇ ਪੱਧਰ ਦੇ ਉੱਪਰ ਜੰਗ ਹੁੰਦੀ ਹੈ ਔਰ ਉਸ ਜੰਗ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਤਲੇਆਮ ਹੁੰਦਾ ਹੈ। Sikh ਫੌਜਾਂ ਸ਼ਹੀਦ ਹੋ ਰਹੀਆਂ ਸੀ, ਅਫਗਾਨਾਂ ਦੇ ਜਿਹੜੇ ਸਿਪਾਹੀ ਸਨ ਉਹ ਮਰ ਰਹੇ ਸਨ।
ਔਰ ਉਸ ਵਕਤ ਅਕਾਲੀ ਬਾਬਾ ਫੂਲਾ ਸਿੰਘ ਬੜੀ ਬਹਾਦਰੀ ਦੇ ਨਾਲ ਤੇਗ ਦੇ ਜ਼ੋਰ ਜਿਹੜੇ ਉਹ ਵਿਖਾ ਰਹੇ ਸਨ। ਆਖਰਕਾਰ ਇੱਕ ਗੋਲੀ ਆਣ ਕੇ ਉਹਨਾਂ ਦੇ ਘੋੜੇ ਦੇ ਲੱਗਦੀ ਹੈ ਔਰ ਘੋੜਾ ਜਿਹੜਾ ਉਹ ਧਰਤੀ ਦੇ ਉੱਪਰ ਡਿੱਗ ਜਾਂਦਾ, ਘੋੜੇ ਦੀ ਮੌਤ ਹੋ ਜਾਂਦੀ ਹੈ। ਅਕਾਲੀ ਬਾਬਾ ਫੂਲਾ ਸਿੰਘ ਹਾਥੀ ਦੇ ਉੱਪਰ ਸਵਾਰ ਹੋ ਕੇ ਉਸੇ ਤਰ੍ਹਾਂ ਦੇ ਨਾਲ ਤੇਗ ਦੇ ਜ਼ੋਰ ਵਿਖਾ ਰਹੇ ਸਨ। ਲੜਦਿਆਂ ਲੜਦਿਆਂ ਜਿਸ ਵੇਲੇ ਜੰਗ ਬਿਲਕੁਲ ਜਿੱਤਿਆ ਜਾ ਚੁੱਕਾ ਸੀ, ਅਫਗਾਨ ਫੌਜਾਂ ਦੌੜਨੀਆਂ ਸ਼ੁਰੂ ਹੋ ਜਾਂਦੀਆਂ, ਲੇਕਿਨ ਇੱਕ ਨੇ ਆਣ ਕੇ, ਇੱਕ ਸਿਪਾਹੀ ਨੇ ਅਕਾਲੀ ਬਾਬਾ ਫੂਲਾ ਸਿੰਘ ਦੇ ਉੱਪਰ ਰਫਲ ਦੇ ਨਾਲ ਵਾਰ ਕੀਤਾ ਔਰ ਉਹਨਾਂ ਦੇ ਸੀਨੇ ਦੇ ਵਿੱਚ ਗੋਲੀਆਂ ਵੱਜੀਆਂ, ਜਿਸ ਤੋਂ ਬਾਅਦ ਅਕਾਲੀ ਬਾਬਾ ਫੂਲਾ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਜਦੋਂ ਸਿੱਖ ਫੌਜਾਂ ਜਿੱਤ ਚੁੱਕੀਆਂ ਸਨ, ਜਿੱਤ ਦੇ ਜੈਕਾਰੇ ਲੱਗ ਚੁੱਕੇ ਸਨ, ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਲੱਭਣਾ ਸ਼ੁਰੂ ਕੀਤਾ ਤਾਂ ਉਸ ਵੇਲੇ ਤੱਕ ਉਹ ਅਕਾਲੀ ਬਾਬਾ ਫੂਲਾ ਸਿੰਘ ਸ਼ਹਾਦਤ ਦੇ ਜਾਮ ਪੀ ਚੁੱਕੇ ਸਨ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਕੋਲ ਆਉਂਦੇ ਹੈ, ਉਹ ਵੀ ਆਪਣੀਆਂ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਹੈ ਉਹਨਾਂ ਨੂੰ ਨਹੀਂ ਰੋਕ ਸਕੇ। ਸਿੱਖ ਰਾਜ ਦਾ ਰਾਖਾ ਕਹਿ ਕੇ ਉਸ ਵੇਲੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਸਤਿਕਾਰਿਆ ਗਿਆ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਨੇ ਕਿ ਇਹ ਸਿੱਖ ਰਾਜ ਦਾ ਰਾਖਾ ਹੈ। ਔਰ ਉਸੇ ਹੀ ਥਾਂ ਦੇ ਉੱਪਰ ਫਿਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਿਹੜਾ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਉੱਥੇ ਅਕਸਰ ਹੀ ਜਿਹੜਾ ਹੈ ਵਿਸਾਖੀ ਦੇ ਉੱਪਰ ਸਿੱਖ ਜਿਹੜੇ ਸਨ ਉਹ ਇਕੱਤਰ ਹੁੰਦੇ ਸੀ, ਭਾਵ ਉਹਨਾਂ ਦੀ ਯਾਦ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਸੀ। ਪਾਕਿਸਤਾਨ ਬਣਨ ਤੋਂ ਬਾਅਦ ਉਹ ਜਗ੍ਹਾ ਜਿਹੜੀ ਹੈ ਉਹ ਉੱਧਰ ਹੀ ਰਹਿ ਜਾਂਦੀ ਹੈ। ਔਰ ਅੱਜ 14 ਮਾਰਚ 1823 ਤੋਂ ਲੈ ਕੇ ਅੱਜ ਸਿੱਖ ਪੰਥ ਨੂੰ ਉਹਨਾਂ ਦੀ ਸ਼ਹਾਦਤ ਨੂੰ 200 ਸਾਲ ਹੋ ਗਿਆ ਹੈ ਔਰ ਦੂਸਰੀ ਸ਼ਤਾਬਦੀ ਜਿਹੜੀ ਉਹਨਾਂ ਦੀ ਸ਼ਹਾਦਤ ਦੀ ਸਿੱਖ ਜਗਤ ਜਿਹੜਾ ਮਨਾ ਰਿਹਾ ਹੈ। ਅਕਾਲੀ ਬਾਬਾ ਫੂਲਾ ਸਿੰਘ ਵਾਲੀ ਨਿਡਰਤਾ, ਉਹਨਾਂ ਵਾਲੀ ਸੂਰਬੀਰਤਾ, ਉਹਨਾਂ ਵਾਲੀ ਯੁੱਧ ਨੀਤੀ, ਉਹਨਾਂ ਵਾਲੀ ਰਣਨੀਤੀ, ਉਹਨਾਂ ਵਾਲੀ ਬਹਾਦਰੀ ਸਾਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ। ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲ ਕੇ ਆਪਣਾ ਜੀਵਨ ਸਫਲ ਬਣਾਉਣਾ ਚਾਹੀਦਾ ਹੈ। Waheguru ji ਕਾ Khalsa, ਵਾਹਿਗੁਰੂ।